ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੈ ਨਿਕਟ ਬਸੈ ਨਰ ਹਰੀ।
ਪਰਦਾਰਾ ਔਰ ਪਰ ਧਨ ਦੋ ਚੀਜ਼ਾਂ ਨੇ।
ਅੱਛਾ ਜੀ।
ਆਤਮ ਗਿਆਨ ਤੋਂ ਜਿਹੜਾ ਹੋਰ ਗਿਆਨ ਹੈ ਪਰ ਧਨ ਹੈ,
ਅੱਛਾ ਜੀ।
ਮਾਇਆ ਦਾ ਗਿਆਨ ਹੈ।
ਹਾਂ ਹਾਂ।
ਆਤਮ ਗਿਆਨ ਆਪਣਾ ਧਨ ਹੈ, ਜਿਹੜਾ ਨਾਲ ਲੈਣਾ, ਮਾਇਆ ਦਾ ਗਿਆਨ ਆਪਣਾ ਨਹੀਂ ਹੈ।
ਅੱਛਾ ਜੀ।
ਮਾਇਆ ਦਾ ਗਿਆਨ ਉਹ ਤਾਂ ਇੱਥੇ ਹੀ ਰਹਿਣਾ ਸੰਸਾਰ 'ਚ, ਆਪਣਾ ਨਹੀਂ।
ਪਰ ਧਨ।
ਆਪਣਾ ਜਿਹੜਾ ਉਹ ਆਪਣੇ ਨਾਲ ਰਹੂਗਾ ਹਰ ਵਕਤ।
ਅੱਛਾ ਜੀ।
ਜਿਹੜਾ ਆਪਣਾ ਗੁਰ ਹੈ ਨਾ, ਉਹ ਸੰਗ ਨਾਲ ਰਹੂ। ਗੁਰ ਮੇਰਾ ਸੰਗ ਸਦਾ ਹੈ ਨਾਲੇ।
ਨਾਲੇ। ਹੂੰ ਹੂੰ।
ਹਾਂ, ਗੁਰ ਮੇਰਾ ਗਿਆਨ ਪਰ ਤਾਂ ਜਿਹਨੇ ਛੱਡਤਾ, ਪਰ ਦਾਰਾ ਛੱਡਤੀ, ਦੂਸਰੇ ਦੀ ਮੱਤ ਛੱਡਤੀ।
ਪਰ ਦਾਰਾ ਪਰ ਹਰੀ। ਅੱਛਾ ਜੀ।
ਜਿਹੜੀ ਮਨਮਤ ਹੈ ਉਹਦਾ ਜਿਹੜਾ ਗਿਆਨ ਹੈ, ਜਾਂ ਦੁਰਮਤ ਹੈ ਉਹਦਾ ਜਿਹੜਾ ਗਿਆਨ ਹੈ, ਉਹ ਵੀ ਪਰਤਾ ਹੈ ਆਪਣੇ ਮਤਲਬ ਦਾ।
ਹੂੰ ਹੂੰ। ਅੱਛਾ ਜੀ।
ਇਹ ਤਾਂ ਹੈ ਦੂਰੀ ਵਧਾਉਂਦਾ, ਪਰੇ ਲਿਜਾਂਦਾ ਸੱਚ ਤੋਂ,
ਹੂੰ
ਛੋਟਾ ਧਨ ਹੈ।
ਹੂੰ ਹੂੰ।
ਪਰਦਾਰਾ
ਹਾਂਜੀ।
ਨਰ ਹਰੀ,
ਹੂੰ ਹੂੰ। ਪਰ ਹਰੀ।
ਹਾਂ ਪਰ ਹਰੀ, ਨਰ ਹਰੀ ਨਹੀਂ ਪਰ ਹਰੀ।
ਪਰ ਹਰੀ, ਹਾਂਜੀ।
ਜਿਹਨੇ ਤਿਆਗ ਦਿੱਤੀ, ਤਿਆਗ ਦਿੱਤੀ, ਪਰੇ ਸੁੱਟ ਦਿੱਤੀ,
ਹਾਂਜੀ। ਹਾਂਜੀ ਹਾਂਜੀ।
ਉਹ ਤਿਆਗ ਕਰਨਾ, ਪਰਾਏ ਗਿਆਨ ਦਾ ਤਿਆਗ ਕਰਨਾ, ਮਾਇਆ ਦੇ ਗਿਆਨ ਦਾ ਤਿਆਗ ਕਰਨਾ, ਤੇ ਮਨ ਮਤ ਦਾ ਤਿਆਗ ਕਰਨਾ।
ਹੂੰ ਹੂੰ। ਠੀਕ ਹੈ ਜੀ।
ਦੋ ਹੀ ਚੀਜ਼ਾਂ ਜਿਹੜੀਆਂ ਤਿਆਗ ਦਿੱਤੀਆਂ,
ਹਾਂਜੀ, ਤਾਂ ਕਿ ਨਿਕਟ ਬਸੈ ਨਰ ਹਰੀ। ਹੂੰ ਹੂੰ।
ਨਰ ਹਰੀ ਫਿਰ ਉਹਦੇ ਨੇੜੇ ਹੀ ਵਸਦਾ, ਤੇ ਦੂਰ ਨਹੀਂ ਹੈ ਉਹਤੇ।
ਅੱਛਾ ਜੀ।
ਫਿਰ ਉਹ ਬਿਲਕੁਲ ਵਿਚਾਲੇ ਕੁਝ ਰਿਹਾ ਹੀ ਨਹੀਂ ਉਹਦੇ, ਨਰ ਹਰੀ ਦੇ ਵਿਚਾਲੇ ਕੁਝ ਨਹੀਂ ਹੈ।
ਅੱਛਾ, ਨਰ ਹਰੀ ਆਪਣਾ ਮੂਲ ਹੈ ਜੀ।
ਹਾਂ, ਮੂਲ
ਅੱਛਾ ਜੀ। ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੋ ਦਰਸ਼ਨਾ ਰਹਾਉ।
ਜਿਹੜੇ ਨਾਰਾਇਣ ਨਾਲ ਨਹੀਂ ਜੁੜਦੇ
ਹੂੰ ਹੂੰ।
ਉਹਨਾਂ ਦਾ ਮੈਂ ਨਹੀਂ ਦਰਸ਼ਨ ਕਰਦਾ।
ਹੂੰ ਹੂੰ।
ਜੰਤੇ ਦਾ ਮਤਲਬ ਜੁੜਨਾ, ਭਜਣਾ, ਜੁੜਨਾ।
ਹਾਂ, ਜੋੜਨਾ, ਠੀਕ ਹੈ ਜੀ।
ਜੋ ਨਾ ਭਜੰਤੇ ਨਾਰਾਇਣ ਤਾਂ ਮੈਂ ਨਾ ਕਰੂੰ ਦਰਸ਼ਨ, ਮੈਂ ਉਹਨਾਂ ਦਾ ਦਰਸ਼ਨ ਨਹੀਂ ਕਰਦਾ।
ਹੂੰ ਹੂੰ। ਹੂੰ। ਠੀਕ ਹੈ ਜੀ।
ਜਿਹੜੇ ਆਪਣੇ ਮੂਲ ਨਾਲ ਜੁੜੇ ਨਹੀਂ ਰਹਿੰਦੇ ਉਹਨਾਂ ਦਾ ਦਰਸ਼ਨ ਕਰਨ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ। ਇਹ ਦਰਸ਼ਨਾ ਇਹ ਜਿਹੜੀਆਂ ਬਾਹਰਲੀਆਂ ਅੱਖਾਂ ਨਾਲ ਇਹਦੀ ਗੱਲ ਹੋ ਰਹੀ ਹੈ?
ਹਾਂ, ਬਾਦੀਆਂ ਤਾਂ
ਠੀਕ ਹੈ ਜੀ, ਮੈਂ ਉਹਨਾਂ ਨਾਲ ਮੇਲ ਮਿਲਾਪ ਨਹੀਂ ਰੱਖਣਾ ਚਾਹੁੰਦਾ।
ਹਾਂ,
ਠੀਕ ਹੈ ਜੀ। ਜਿਨ ਕੇ ਭੀਤਰ ਹੈ ਅੰਤਰਾ, ਜੈਸੇ ਪਸ਼ੂ ਤੈਸੇ ਹੋਏ ਨਰਾ।
ਜਿਨ੍ਹਾਂ ਦੇ ਵਿਚਾਲੇ ਮਨ ਔਰ ਚਿੱਤ ਦੀ ਏਕਤਾ ਹੈ ਨਹੀਂ, ਜਿਨ੍ਹਾਂ ਦੇ ਹਿਰਦੇ 'ਚ ਮਨ ਔਰ ਚਿੱਤ ਵਿੱਚ ਫਰਕ ਹੈ ਜੇ ਉਹ ਇੱਕ ਨਹੀਂ ਹੋਏ,
ਹੂੰ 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 ਹੂੰ। ਠੀਕ ਹੈ ਜੀ।
ਉਹਦਾ ਇੰਨਾ ਕਹਿ ਵੀ ਪਸ਼ੂ ਨੇ ਉਹ।
ਹੂੰ ਹੂੰ।
ਪਸ਼ੂ ਨੇ, ਚਾਹੇ ਗਲਤੀ ਉਹਨਾਂ ਦੀ ਚੱਕੀ ਹੋਈ ਹੈ,
ਹਾਂ ਹਾਂ।
ਪਰ ਪਸ਼ੂ ਨੇ ਢਿੱਡ ਤੇ ਫਿਕਰ ਹੈ ਉਹਨਾਂ ਨੂੰ, ਹੋਰ ਕੋਈ ਫਿਕਰ ਨਹੀਂ।
ਠੀਕ ਹੈ ਜੀ।
ਆਤਮ ਗਿਆਨ ਦਾ ਚੋਗਾ ਨਹੀਂ ਚੁੱਕਦੇ ਉਹ, ਸਰੀਰ ਦਾ ਚੋਗਾ ਚੁੱਕਦੇ ਨੇ।
ਹੂੰ ਹੂੰ।
ਪਸ਼ੂ ਵੀ ਚੁੱਕਦਾ, ਪਸ਼ੂ ਵੀ ਏਦਾਂ ਹੀ ਸਰੀਰ ਦਾ ਫਿਕਰ ਹੁੰਦਾ ਪਸ਼ੂ ਨੂੰ,
ਠੀਕ ਹੈ ਜੀ।
ਪੂਰੇ ਪਸ਼ੂ ਦੀ ਆਤਮਾ ਦਾ ਜਿਹੜਾ ਚੋਗਾ ਉਹ ਛੱਡ ਗਏ ਉਹ।
ਇੱਥੇ ਠੀਕ ਹੈ ਜੀ। ਇੱਥੇ ਪਸ਼ੂ ਅੱਖਰ ਨਾ ਔਂਕੜ ਨਾਲੇ ਲਿਖਿਆ ਇਕੱਲਾ, ਫਿਰ ਇਹਨੂੰ ਪਸ਼ੂ ਹੀ ਪੜਾਂਗੇ ਕਿਉਂਕਿ ਦੁਲੈਂਕੜ ਨਾਲ ਪਸ਼ੂ ਬਣਦਾ ਵੈਸੇ।
ਹਾਂ, ਹੋ ਸਕਦਾ ਤੇ ਅਸਲ ਦੇ ਵਿੱਚ
ਕਿਉਂ ਕਿਤੇ ਕਿਤੇ ਜਿਵੇਂ ਸੁਖਮਨੀ ਸਾਹਿਬ 'ਚ ਵੀ ਆਉਂਦਾ ਨਾ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੈ, ਉੱਥੇ ਵੀ ਵੈਸੇ ਪਸ਼ੂ ਹੀ ਪੜਾਂਗੇ ਤਾਂ ਹੀ ਅਰਥ ਬਣਦੇ।
ਇਹ ਤਾਂ ਪਸ਼ੂ ਹੈ ਲਫ਼ਜ਼,
ਠੀਕ ਹੈ ਜੀ। ਹਾਂਜੀ। ਪ੍ਰਣਵਤ ਨਾਮ ਦਿਓ ਨਾ ਕਹਿ ਬਿਨਾ, ਨਾ ਸੋਹੈ ਬੱਤੀ ਸੁਲੱਖਣਾ।
ਚਾਹੇ ਹੋਰ ਬੱਤੀ ਇਹਦੇ ਚ ਬੱਤੀ ਕਿਸਮ ਦਾ ਮਤਲਬ ਹੈ ਕਲਾਕਾਰ ਹੋਵੇ, ਬੱਤੀ ਕਲਾ ਹੋਵੇ ਦੀ
ਅੱਛਾ ਜੀ।
16 ਕਲਾ ਹੁੰਦਾ ਨਾ ਸੰਪੂਰਨ
ਅੱਛਾ ਜੀ, ਉਹ ਤੋਂ ਵੀ ਡਬਲ ਹੋ ਜਵੇ ਚਾਹੇ।
ਗਿਆਨ ਦੀਆਂ 16 ਕਲਾ ਬੋਲਦੇ ਨੇ।
ਅੱਛਾ ਜੀ।
ਉਹ ਕਹਿੰਦੇ ਚਾਹੇ 32 ਪ੍ਰਕਾਰ ਦਾ ਗਿਆਨ ਹੋਵੇ ਇਹਨੂੰ,
ਹੂੰ ਹੂੰ।
ਉਹ ਤੋਂ ਜ਼ਿਆਦਾ ਹੀ ਹੋਵੇ।
ਅੱਛਾ ਜੀ।
ਪਰ ਜਿੰਨਾ ਚਿਰ ਸੱਚ ਨੂੰ ਬਿਆਨ ਨਹੀਂ ਕਰ ਦਿੰਦਾ, ਦਰਗਾਹ 'ਚ ਉਹਦੀ ਸ਼ੋਭਾ ਨਹੀਂ।
ਹੂੰ ਹੂੰ
ਜਿੰਨਾ ਸੱਚ ਦਾ ਗਿਆਨ ਨਹੀਂ ਹੈ, ਸਾਬਤ ਨਹੀਂ ਕਰ ਦਿੰਦਾ ਵੀ ਇਹਨੂੰ ਸੱਚ ਦਾ ਗਿਆਨ ਹੈ ਮੈਨੂੰ, ਉਹਨਾਂ ਦੀ ਦਰਗਾਹ 'ਚ ਕੋਈ ਉਹਦੀ ਪੁੱਛ ਨਹੀਂ ਹੈ।
ਹੂੰ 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 ਹੂੰ। ਨੱਕ ਹੈ ਦਾ ਮਤਲਬ ਨੱਕ ਬਣਦਾ ਜੀ?
ਦਰਗਾਹ 'ਚ ਕੋਈ ਕੋਈ
ਨੱਕ ਹੈ ਦਾ ਮਤਲਬ ਨੱਕ ਬਣੇਗਾ?
ਨਾ ਕਹੇ ਬਿਨਾਂ।
ਅੱਛਾ ਜੀ। ਫਿਰ ਇੱਥੇ ਨੱਕ ਤੋਂ ਬਿਨਾਂ ਕੀ ਕਰੇ ਹੋਏ ਅਰਥ?
ਨੱਕ ਤਾਂ ਬਾਹਰਲੇ ਸਰੀਰ ਦਾ ਹੈ, ਬਾਹਰਲੇ ਸਰੀਰ ਨੂੰ ਜਾਣਾ ਉੱਤੇ
ਉਹ ਕਹਿੰਦੇ ਨਾਮਦੇਵ ਬੇਨਤੀ ਕਰਦਾ ਹੈ, ਮਨੁੱਖ ਵਿੱਚ ਸੁੰਦਰਤਾ ਦੇ ਭਾਵੇਂ 32 ਦੇ 32 ਲੱਛਣ ਹੋਣ, ਪਰ ਜੋ ਉਸ ਦਾ ਨੱਕ ਨਾ ਹੋਵੇ ਤਾਂ ਉਹ ਸੋਹਣਾ ਨਹੀਂ ਲੱਗਦਾ।
ਗੱਲ
ਤਿਵੇਂ ਹੋਰ ਸਾਰੇ ਗੁਣ ਹੋਣ, ਧਨ ਆਦਿਕ ਵੀ ਹੋਵੇ ਤੇ ਨਾਮ ਨਹੀਂ ਸਿਮਰਦਾ ਤਾਂ ਕਿਸੇ ਕੰਮ ਦਾ ਨਹੀਂ।
ਇਹ ਤਾਂ ਸੰਸਾਰ ਦੀ ਗੱਲ ਹੈ, ਜਾਂ ਉਹ ਸੱਚ, ਇਹ ਤਾਂ ਮਿਸਾਲ ਦਿੱਤੀ ਹੈ,
ਹੂੰ ਹੂੰ। ਠੀਕ ਹੈ ਜੀ।
ਸੰਸਾਰ ਦੀ ਤਾਂ ਮਿਸਾਲ ਹੈ।
ਹੂੰ ਹੂੰ।
ਅਸਲ ਦੇ ਵਿੱਚ ਗੱਲ ਕੀ ਹੈ?
ਹੂੰ ਹੂੰ।
ਅਸਲ 'ਚ ਇਹ ਹੈ ਵੀ 32 ਪ੍ਰਕਾਰ ਦਾ, ਚਾਹੇ ਉਹਨੂੰ 32 ਕਲਾ ਹੋਵੇ ਚ,
ਅੱਛਾ ਜੀ।
ਤੇ ਜੇ ਉਹ ਬਿਆਨ ਨਹੀਂ ਕਰਦਾ ਸੱਚ ਦਾ,
ਹੂੰ ਹੂੰ।
ਸੁਪਨੇ ਉਹ ਬਰੜਾਇਆ ਤੇ ਜੇ ਕੋਈ ਗੁਰਨਿਸ਼ਟਾ ਰਾਮ, ਜੇ ਮੂੰਹ ਚੋਂ ਰਾਮ ਨਿਕਲਿਆ ਨਹੀਂ ਨਾ ਸੁਪਨੇ 'ਚ, ਜ਼ਿੰਦਗੀ ਦੇ ਵਿੱਚ, ਇਹ ਗੱਲ ਨਹੀਂ ਮੰਨਦੀ।
ਹੂੰ ਹੂੰ।
ਉੱਥੇ ਦਰਗਾਹ 'ਚ ਨਹੀਂ ਸੋਚਿਆ ਕੋਈ
ਹੂੰ ਹੂੰ।
ਨਾ ਕਹੇ ਬਿਨਾਂ।
ਅੱਛਾ, ਪ੍ਰਣਵ ਨਾਮਦੇਵ ਨਾ ਕਹੇ ਬਿਨਾ। ਕੀ ਕਹੇ ਬਿਨਾ ਜੀ? ਕੀ?
ਹਾਂ, ਕਿਹਾ ਨਹੀਂ, ਦੱਸਿਆ ਨਹੀਂ। ਦੇਖੋ ਨਾ, ਜਾਂ ਤੁਸੀਂ ਇਮਤਿਹਾਨ ਲੈਂਦੇ ਹੋ,
ਹਾਂਜੀ।
ਇਮਤਿਹਾਨ ਜੇ ਉਹ ਕੋਈ ਦੱਸੂ, ਉਹਦੇ ਲਿਖੂਗਾ ਪਰ ਜੇ ਤਾਂ ਹੀ ਪਾਸ ਹੋਊ, ਕੋਈ ਪਾਸ ਹੋ ਜੂ।
ਹੂੰ ਹੂੰ।
ਗੱਲ ਚੱਲਦੀ ਹੈ ਸੱਚਖੰਡ ਦੇ ਵਿੱਚ, ਪਰਮਿਸ਼ਨ ਜਿਹੜੀ ਹੈ ਸਰਟੀਫਿਕੇਟ ਦੀ,
ਅੱਛਾ ਜੀ।
ਉਹਦਾ ਪ੍ਰਵੇਸ਼ ਨਹੀਂ ਹੈ, ਉਹਦੀ ਨਹੀਂ ਉੱਥੇ। ਜਿਹੜਾ ਕਹਿ ਦਿੰਦਾ ਇੱਥੇ ਦੱਸ ਦਿੰਦਾ ਨਾ, ਨਾਮ ਬਖਾਨ ਕਰ ਦਿੰਦਾ,
ਅੱਛਾ ਜੀ।
ਉਹਦੀ ਜਾ ਕੇ ਸੱਚ ਦੀ ਮਨਜ਼ੂਰੀ ਹੈ, ਸੋ ਫਿਰ ਉਹਦੀ ਉਹਨੂੰ ਸ਼ਾਬਾਸ਼ ਮਿਲਦੀ ਹੈ, ਇਹ ਨਹੀਂ ਮਿਲਦੀ ਕਿਸੇ ਨੂੰ ਸ਼ਾਬਾਸ਼।
ਅੱਛਾ। ਹਾਂ ਹਾਂ। ਹੂੰ ਹੂੰ।
ਆਹ ਗੱਲ ਹੈ, ਖੋਟੇ ਸਿੱਟੀ ਬਾਰ ਬਾਰ
ਠੀਕ ਹੈ ਜੀ।
ਆ ਗਿਆ ਕਿ ਜੱਜ ਪੈ ਗਿਆ।
ਹੂੰ ਹੂੰ।
ਧਿਆਨ ਕਰੂਗਾ ਤਾਂ ਖਰਾ ਬੁਲਿਆ ਜਾਊਗਾ।
ਠੀਕ ਹੈ ਜੀ। ਇਹ ਫਿਰ ਅੰਤਰੀਵ ਅਰਥ ਹੋ ਗਏ, ਉਹਨਾਂ ਨੂੰ ਬਾਹਰਲੇ ਦਿਖਦੇ ਆ ਵੀ ਬਿਨਾਂ ਨੱਕ ਤੋਂ ਮੂੰਹ ਸੋਹਣਾ ਨਹੀਂ ਲੱਗਦਾ।
ਹਾਂ,
ਅੱਛਾ ਜੀ।
ਉਹ ਤਾਂ ਇੱਥੇ ਦੀ ਗੱਲ ਹੈ ਨਾ ਕਰ
ਠੀਕ ਹੈ ਜੀ। ਠੀਕ ਹੈ ਜੀ, ਇੱਥੇ ਸਮਾਪਤੀ ਹੈ ਜੀ।
ਅੱਗੇ ਜਾ ਕੇ ਅੱਗੇ ਦੀ ਹੈ
ਹਾਂਜੀ। ਹਾਂ, ਅੱਗੇ ਤਾਂ ਸਰੀਰ ਤਾਂ ਜਾਣਾ ਹੀ ਨਹੀਂ ਹੈ ਜੀ।
ਤੇ ਜਾ ਬਾਣੀਆਂ ਸੱਚਖੰਡ ਆਈ ਹੋਈ,
ਹਾਂਜੀ।
ਉੱਥੇ ਨੱਕ ਕਿੱਥੇ ਕੀ ਹੈ ਮੈਂ ਉੱਥੇ
ਹੂੰ।
ਤੇ ਸਰੀਰ ਦੀ ਜ਼ਿਆਦਾ ਹੈਗਾ, ਨੱਕ ਕੀ ਹੋਣਾ ਉੱਥੇ।
ਠੀਕ ਹੈ ਜੀ।
ਇੱਥੇ ਦੀ ਥਾਂ ਦਿੱਤੀ ਹੋਈ ਹੈ ਤਾਂ
ਹਾਂ ਹਾਂ।
ਤੇ ਇਹ ਨੱਕ ਕਹਿ ਦੇਣਾ, ਉਹਦਾ ਨਾਂ ਕਹੇ ਬਣਾ ਕੇ ਰੋਜ਼ ਤਾਂ ਤੇ ਸੰਸਾਰ ਦੀ ਗੱਲ ਬਣਾ ਲਈ ਇਹਨਾਂ ਨੇ।
ਹਾਂ ਹਾਂ। ਠੀਕ ਹੈ ਜੀ।
ਜੇ 32 ਹੋਰ ਲੱਖਣ ਹੋਣ, ਚਲੋ ਮੰਨਦੇ ਹਾਂ,
ਹੂੰ। 32, ਹਾਂਜੀ।
ਜੇ ਕੰਨ ਨਾ ਹੋਣ ਤੇ ਸੋ ਜੂਗਾ,
ਹੂੰ ਹੂੰ।
ਜੇ ਇੱਕ ਕੰਨ ਨਾ ਹੋਵੇ, ਜੇ ਇੱਕ ਅੱਖ ਨਾ ਹੋਵੇ, ਮਤਲਬ
ਹੂੰ ਹੂੰ। ਹੂੰ ਹੂੰ।
ਅੱਖ ਹੋਵੇ ਕੱਖ ਨਾ ਹੋਵੇ,
ਠੀਕ ਹੈ ਜੀ।
ਤੇ ਫਿਰ ਬੜਾ ਸੋਹਣਾ।
ਹੂੰ ਹੂੰ।
ਠੀਕ ਹੈ ਜੀ।
ਉਹ ਤਾਂ ਥੋੜਾ ਜਿਹਾ ਵੀ ਨੁਕਸ ਪੈਣ ਤੇ ਪਤਾ ਲੱਗਣ ਲੱਗ ਜਾਊਗਾ।
ਠੀਕ ਹੈ ਜੀ।
ਅੱਛਾ ਵੇਖੋ,
ਹੂੰ ਹੂੰ
ਅੱਖ ਹੋਵੇ ਅੱਖ ਨੂੰ ਹੋਵੇ ਬੜਾ ਸੋ ਬਹੁਤ ਚਿਰ ਲੱਗੂਗਾ।
ਹੂੰ ਹੂੰ। ਠੀਕ ਹੈ ਜੀ।
ਹਾਂ,
ਤੇ ਇਹ ਇੱਥੇ ਸਮਾਪਤੀ ਹੈ ਜੀ ਇਹ ਸ਼ਬਦ ਦੀ।
ਸਾਰੇ
ਹਾਂਜੀ।
ਉਹਨਾਂ ਨੂੰ ਸਮਝ ਆਈ ਨਹੀਂ, ਵਿਚਾਰਿਆਂ ਨੂੰ ਨੱਕੇ ਦਾ ਦੁੱਖ ਬਣਾਤਾ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਇੱਥੇ ਇਸ ਦੀ ਸਮਾਪਤੀ ਸ਼ਬਦ ਦੀ।